ਹਜ਼ਾਰ ਵਾਰ ਕਵਾਂਗੇ ਕਿ ਮਜੀਠੀਆ ਚਿੱਟਾ ਸਭ ਤੋਂ ਵੱਡਾ ਤਸਕਰ ਹੈ, ਇਹੀ ਲੋਕ ਸੀਗੇ। ਸਾਡੀ ਜਿਹੜੀ ਰੋਡਵੇਜ ਦੀ ਵੋਲਵੋ ਹੈਗੀ ਆ, ਉਹ ਜ਼ਰੂਰ ਬੰਦ ਹੋ ਗਈ। ਡੀਂਗ ਮਾਰਦੇ ਹੋਏ ਅਫਸਰਾਂ ਨੂੰ ਲਾਈਨ 'ਤੇ ਖੜੇ ਕਰਕੇ ਮਹੀਨਾ ਲੈਣਾ ਆਪਣਾ। ਜੇ ਕੈਪਟਨ ਅਮਰਿੰਦਰ ਸਿੰਘ ਨੇ ਚਿੱਟਾ ਵੇਚਣ ਵਾਲੇ ਲੋਕਾਂ ਨੂੰ ਸਜ਼ਾ ਦਿੱਤੀ ਹੁੰਦੀ ਤੇ ਕੈਪਟਨ ਅਮਰਿੰਦਰ ਸਿੰਘ ਦਾ ਅੱਜ ਇਹ ਹਾਲ ਇਹ ਨਾ ਹੁੰਦਾ। ਮੇਰੇ ਕੋਲੇ ਕੀ ਅਧਿਕਾਰ ਹੈ ਰਾਇ ਦੇਣ ਦਾ ਵੀ ਛੱਡ ਦਿਓ ਇਹਨੂੰ, ਜੇ ਨਹੀਂ ਮੰਨਦਾ ਤਾਂ ਜਾਣ ਦਿਓ ਇਹਨੂੰ। ਪ੍ਰਾਈਵੇਟ ਵਪਾਰੀਆਂ ਹੱਥੋਂ ਕਿਸਾਨ ਨੂੰ ਲੁਟਾਉਣਾ ਤੇ ਕਾਲੇ ਕਾਨੂੰਨ ਲਾਗੂ ਕਰਨ ਵਾਸਤੇ ਜਿਹੜਾ ਖੁਫੀਆ ਰਸਤਾ ਲੱਭਿਆ, ਇਹ ਕਦੇ ਵੀ ਦੇਸ਼ ਦਾ ਕਿਸਾਨ ਪ੍ਰਵਾਨ ਨਹੀਂ ਹੋਣ ਦਊਗਾ। ਇਸ ਗੰਭੀਰ ਮੁੱਦੇ ਦੇ ਉੱਤੇ ਕੇਂਦਰ ਦੇ ਨਾਲ ਰਾਬਤਾ ਸਾਧ ਕੇ ਇਹ ਚਿੱਠੀ ਤੁਰੰਤ ਕੈਂਸਲ ਕਰਾਈ ਜਾਵੇ, ਵਾਪਸ ਕਰਾਈ ਜਾਵੇ। ਹੁਣ ਇਹ ਗਰੰਟੀ ਦੇਣ ਵਾਲਿਆਂ ਦੀ ਗਰੰਟੀ ਕੌਣ ਲਵੇ? ਅਸੀਂ ਉਹਦੀ ਕੀਮਤ ਦਵਾਂਗੇ। ਦਿੱਲੀ ਸਰਕਾਰ punjab ਨੂੰ ਪਾਣੀ ਦੀ ਕੀਮਤ ਦਊਗੀ।
ਲੋਕ ਇਨਸਾਫ ਪਾਰਟੀ ਦੇ ਮੁਖੀ ਅਤੇ ਵਿਧਾਇਕ simarjit singh bains ਨੇ ਝੋਨੇ ਦੇ ਕਿਸਾਨਾਂ ਨੂੰ ਮੰਡੀਆਂ ਵਿੱਚ ਐਮਐਸਪੀ ਨਾਲੋਂ ਵੀ ਘੱਟ ਮੁੱਲ ਮਿਲਣ ਤੇ ਰੋਸ ਪ੍ਰਗਟ ਕੀਤਾ ਹੈ। ਉਹਨਾਂ ਹਰਿਆਣੇ ਦਾ ਜ਼ਿਕਰ ਕੀਤਾ ਹੈ, ਜਿੱਥੇ ਕਿਸਾਨਾਂ ਨੂੰ 1150 ਰੁਪਏ ਦੇ ਕਰੀਬ ਪ੍ਰਤੀ ਕੁਆਂਟਲ ਝੋਨਾ ਵੇਚਣਾ ਪੈ ਰਿਹਾ ਹੈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਨੇ ਦਿੱਲੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਵੀ ਜ਼ਿਕਰ ਕੀਤਾ।
ਅਸਲ ਦੇ ਵਿੱਚ ਇਹ ਹੋਰ ਕੋਈ ਵਜ੍ਹਾ ਨਹੀਂ ਹੈਗੀ, ਸਰਕਾਰੀ ਖਰੀਦ ਨੂੰ ਮੰਡੀਆਂ ਤੋਂ ਬਾਹਰ ਰੱਖਣਾ ਤੇ ਪ੍ਰਾਈਵੇਟ ਵਪਾਰੀਆਂ ਹੱਥੋਂ ਕਿਸਾਨ ਨੂੰ ਲੁਟਾਉਣਾ, ਮਤਲਬ ਕਿ ਉਹ ਕਾਲੇ ਖੇਤੀ ਕਾਨੂੰਨ ਜਿਨ੍ਹਾਂ ਨੂੰ ਰੱਦ ਕਰਾਉਣ ਵਾਸਤੇ ਪਿਛਲੇ 10 ਮਹੀਨਿਆਂ ਤੋਂ ਦਿੱਲੀ ਦੇ ਬਾਰਡਰਾਂ ਦੇ ਉੱਤੇ ਪੂਰੇ ਦੇਸ਼ ਦਾ ਕਿਸਾਨ, ਦਲਿਤ, ਖੇਤ ਮਜ਼ਦੂਰ ਤੇ ਨਿਆਂ ਪਸੰਦ ਲੋਕ ਅੰਦੋਲਨ ਕਰ ਰਹੇ ਆ। ਇਹ ਸੀਕ੍ਰੇਟ ਰਸਤਾ ਕਿ ਇਸ ਕਾਲੇ ਕਾਨੂੰਨ ਨੂੰ ਲਾਗੂ ਕਰ ਦਿਓ ਸੀਕ੍ਰੇਟ ਵੇ, ਖੁਫੀਆ ਰਸਤੇ ਦੇ ਤਹਿਤ। ਸਰਕਾਰੀ ਖਰੀਦ ਏਜੰਸੀ ਗਈ ਕੋਈ ਨਹੀਂ ਤੇ ਅੱਜ ਹਰਿਆਣੇ ਦੇ ਅੰਦਰ ਉਹ ਮਜਬੂਰ ਕਿਸਾਨ ਜਿਹਦੇ ਕੋਲੇ ਪੈਸੇ ਨਹੀਂ, ਜਿਹਦੇ ਕੋਲੇ ਸ਼ਾਹੂਕਾਰਾਂ ਦਾ ਕਰਜ਼ਾ ਚੜਿਆ ਹੋਇਆ, ਮਜਬੂਰ ਕਿਸਾਨ 1940 ਰੁਪਏ ਐਮਐਸਪੀ ਝੋਨੇ ਦਾ ਹੋਣ ਦੇ ਬਾਵਜੂਦ 1150 ਰੁਪਈਆ ਝੋਨਾ ਹਰਿਆਣੇ ਦੀਆਂ ਮੰਡੀਆਂ 'ਚ ਵਿਕ ਰਿਹਾ ਤੇ ਇਹੀ ਹਾਲ punjab ਦੇ ਅੰਦਰ ਹੈ। ਸੋ ਅਸੀਂ ਕੇਂਦਰ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹਾਂ ਵੀ ਤੁਸੀਂ ਅੰਦੋਲਨ ਦੀ ਰੀੜ੍ਹ ਕਮਜ਼ੋਰ ਕਰਨ ਵਾਸਤੇ, ਅੰਦੋਲਨ ਨੂੰ ਜਿਹੜਾ ਲੋਕਾਂ ਦਾ ਦਿਲ ਤੋਂ ਹਮਦਰਦੀ ਪ੍ਰਾਪਤ ਅੰਦੋਲਨ ਨੂੰ ਖਤਮ ਕਰਨ ਵਾਸਤੇ ਤੇ ਕਾਲੇ ਕਾਨੂੰਨ ਲਾਗੂ ਕਰਨ ਵਾਸਤੇ ਜਿਹੜਾ ਖੁਫੀਆ ਰਸਤਾ ਲੱਭਿਆ, ਇਹ ਕਦੇ ਵੀ ਦੇਸ਼ ਦਾ ਕਿਸਾਨ ਪ੍ਰਵਾਨ ਨਹੀਂ ਹੋਣ ਦਊਗਾ। ਐਂਡ ਅਸੀਂ punjab ਸਰਕਾਰ ਦੇ ਨਵੇਂ ਬਣੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਲੋਕ ਇਨਸਾਫ ਪਾਰਟੀ ਵੱਲੋਂ ਅਪੀਲ ਹੈਗੀ ਕਿ ਤੁਰੰਤ ਇਸ ਗੰਭੀਰ ਮੁੱਦੇ ਦੇ ਉੱਤੇ ਕੇਂਦਰ ਦੇ ਨਾਲ ਰਾਬਤਾ ਸਾਧ ਕੇ ਇਹ ਚਿੱਠੀ ਤੁਰੰਤ ਕੈਂਸਲ ਕਰਾਈ ਜਾਵੇ, ਵਾਪਸ ਕਰਾਈ ਜਾਵੇ। ਕੇਜਰੀਵਾਲ ਸਾਹਿਬ ਜੰਮ ਜੰਮ ਕੇ ਗਰੰਟੀਆਂ ਦੇਣ, ਅਸੀਂ ਕੋਈ ਕ੍ਰਿਟਿਸਾਈਜ਼ ਨਹੀਂ ਕਰਦੇ, ਪਰ ਜਿਹੜੀਆਂ ਪਹਿਲਾਂ ਦੀਆਂ ਦਿੱਤੀਆਂ ਹੋਈਆਂ ਗਰੰਟੀਆਂ, ਹੁਣ ਇਹ ਗਰੰਟੀ ਦੇਣ ਵਾਲਿਆਂ ਦੀ ਗਰੰਟੀ ਕੌਣ ਲਵੇ? 2017 ਦੇ ਵਿੱਚ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਗਰੰਟੀ ਤੁਹਾਡੀ ਹਾਜ਼ਰੀ ਦੇ ਵਿੱਚ ਲੁਧਿਆਣਾ ਦੀ ਧਰਤੀ ਤੇ ਵੀ ਅਸੀਂ ਜਿਹੜਾ ਦਿੱਲੀ ਨੂੰ ਪਾਣੀ ਜਾ ਰਿਹਾ punjab ਤੋਂ ਫ੍ਰੀ ਦੇ ਵਿੱਚ, ਅਸੀਂ ਉਹਦੀ ਕੀਮਤ ਦਵਾਂਗੇ, ਦਿੱਲੀ ਸਰਕਾਰ punjab ਨੂੰ ਪਾਣੀ ਦੀ ਕੀਮਤ ਦਊਗੀ। ਗਰੰਟੀ ਦੇ ਕੇ ਗਏ ਸੀ ਮੀਡੀਆ ਦੀ ਹਾਜ਼ਰੀ ਦੇ ਵਿੱਚ ਤੁਹਾਡੇ ਸਵਾਲਾਂ ਦਾ ਜਵਾਬ ਦਿੰਦੇ ਹੋਏ, ਲੇਕਿਨ ਉਸ ਗਰੰਟੀ ਤੇ ਕਦੇ ਉਹਨਾਂ ਨੇ ਧਿਆਨ ਕਰਨ ਦਾ ਯਤਨ ਨਹੀਂ ਕੀਤਾ। ਐਂਡ ਚਿੱਟੇ ਦੇ ਸਭ ਤੋਂ ਵੱਡੇ ਮਗਰਮੱਛਾਂ ਨੂੰ ਇੱਕ ਵਾਰ ਨਹੀਂ ਹਜ਼ਾਰ ਵਾਰ ਕਵਾਂਗੇ ਕਿ ਮਜੀਠੀਆ ਚਿੱਟਾ ਸਭ ਤੋਂ ਵੱਡਾ ਤਸਕਰ ਹੈ। ਇਹੀ ਲੋਕ ਸੀਗੇ, ਉਹਨਾਂ ਤੋਂ ਮਾਫੀ ਮੰਗੇ, ਕਲੀਨ ਚਿੱਟ ਦੇ ਗਏ, ਗਰੰਟੀ। ਹੁਣ ਇਹ ਗਰੰਟੀ ਕਰਨ ਵਾਲੇ ਲੋਕਾਂ ਦੀ ਗਰੰਟੀ ਕੌਣ ਲਵੇ? ਸਾਡਾ ਸਵਾਲ ਇਹ ਹੈਗਾ। ਕੇਜਰੀਵਾਲ ਸਾਹਿਬ ਚਾਹੇ ਬਿਜਲੀ ਦੀਆਂ ਗਰੰਟੀਆਂ ਦੇ ਦੇਣ, ਚਾਹੇ ਸਿਹਤ ਨਾਲ ਸੰਬੰਧਿਤ ਗਰੰਟੀਆਂ ਦੇ ਕੇ ਗਏ, ਪਰ ਮੈਂ ਇੱਕ ਗੱਲ ਯਾਦ ਕਰਾਉਣੀ ਚਾਹੂੰਗਾ। ਸਰਦਾਰ ਜਰਨੈਲ ਸਿੰਘ ਸਰਵਵਾਸੀ, ਸਾਬਕਾ ਐਮਐਲਏ ਵਿਧਾਨ ਸਭਾ ਦਿੱਲੀ, ਉਹ ਵਿਚਾਰੇ ਤੜਫ ਤੜਫ ਕੇ ਮਰ ਗਏ। ਦਿੱਲੀ ਦੇ ਵਿੱਚ ਸਿਹਤ ਸਹੂਲਤਾਂ ਕਿੱਦਾਂ ਦੀਆਂ ਸੀਗੀਆਂ? ਕਰੋਨਾ ਦੇ ਨਾਲ ਸਰਦਾਰ ਜਰਨੈਲ ਸਿੰਘ ਦੀ ਮੌਤ ਹੋਈ। ਦਿੱਲੀ ਤੋਂ ਬਹੁਤ ਸਾਰੇ ਲੋਕ ਆਪਣਾ ਇਲਾਜ ਕਰਾਉਣ ਵਾਸਤੇ ਆਪਾਤਕਾਲੀਨ ਐਮਰਜੈਂਸੀ ਦੇ ਵਿੱਚ punjab ਆਏ। ਤੇ ਅੱਜ ਅਸੀਂ ਕਿੱਦਾਂ ਮੰਨ ਲਈਏ ਵੀ ਇਹ ਜਿਹੜੀ ਗਰੰਟੀ ਕੇਜਰੀਵਾਲ ਸਾਹਿਬ ਦੇ ਰਹੇ ਆ, ਉਹਦੇ ਤੇ ਕਿੱਦਾਂ ਯਕੀਨ ਕਰ ਲਈਏ? ਦਿੱਲੀ ਦੇ ਅੰਦਰ ਪਿਛਲੇ ਸਮੇਂ ਦੇ ਦੌਰਾਨ ਜੋ ਸਿਹਤ ਸਹੂਲਤਾਂ ਦਾ ਜਨਾਜ਼ਾ ਨਿਕਲਿਆ, ਉਹਨੂੰ ਦੇਖਦੇ ਹੋਏ ਕੋਈ ਯਕੀਨ ਨਹੀਂ ਹੈਗਾ, ਕਿਉਂਕਿ 2017 ਦੇ ਵਿੱਚ ਦਿੱਤੀ ਹੋਈ ਗਰੰਟੀ ਕਿ punjab ਨੂੰ ਪਾਣੀ ਦੀ ਕੀਮਤ ਦੇਵਾਂਗੇ, ਅੱਜ ਤੱਕ ਪੂਰੀ ਨਹੀਂ ਹੋਈ। ਬਾਦਲਾਂ ਦੀਆਂ ਬੱਸਾਂ ਦਿੱਲੀ ਦੇ ਵੜਨੋਂ ਰੋਕ ਦਿਆਂਗੇ, ਪੂਰੀ ਨਹੀਂ ਹੋਈ, ਜਦਕਿ ਸਾਡੀ ਜਿਹੜੀ ਰੋਡਵੇਜ ਦੀ ਵੋਲਵੋ ਹੈਗੀ ਆ, ਉਹ ਜ਼ਰੂਰ ਬੰਦ ਹੋ ਗਈ। ਸੋ ਸਾਡੀ ਕੇਜਰੀਵਾਲ ਸਾਹਿਬ ਦੀਆਂ ਗਰੰਟੀਆਂ ਸਿਰਫ ਤੇ ਸਿਰਫ ਵੋਟਾਂ ਬਟੋਰਨ ਦੇ ਜ਼ਰੀਏ ਸੋਰਸ ਤੋਂ ਵੱਧ ਕੁਝ ਨਹੀਂ। ਸਾਡੀ ਸਤਿਕਾਰ ਦੇ ਨਾਲ ਅਪੀਲ ਆ ਕੇਜਰੀਵਾਲ ਸਾਹਿਬ ਨੂੰ ਕਿ punjab ਦੇ ਲੋਕਾਂ ਨੇ ਤੁਹਾਡੀ ਪਾਰਟੀ ਦੀ ਜੜ ਲਾਈ ਹੈ ਲੋਕ ਸਭਾ ਦੇ ਅੰਦਰ। 2014 ਦੇ ਅੰਦਰ 4 ਮੈਂਬਰ ਪਾਰਲੀਮੈਂਟ ਜਿਤਾ ਕੇ punjab ਨੇ ਭੇਜੇ, ਜਦਕਿ ਪੂਰੇ ਦੇਸ਼ ਦੇ ਵਿੱਚੋਂ ਆਮ ਆਦਮੀ ਪਾਰਟੀ ਦਾ ਸੂਪੜਾ ਸਾਫ਼ ਹੋਇਆ ਸੀ। ਤੁਹਾਨੂੰ ਪੰਜਾਬੀਆਂ ਦੀ ਤੇ punjab ਦੀ ਕਦਰ ਕਰਨੀ ਚਾਹੀਦੀ ਹੈ। 0.2 MAF ਪਾਣੀ, ਬੜਾ ਥੋੜਾ ਪਾਣੀ ਦਿੱਲੀ ਨੂੰ punjab ਤੋਂ ਜਾ ਰਿਹਾ, ਉਹਦੀ ਕੀਮਤ ਭੇਜ ਦਿਓ ਤਾਂ ਕਿ ਅਸੀਂ ਰਾਜਸਥਾਨ ਕੋਲ ਜਿਹੜਾ ਵੱਡਾ ਰੋਕੜਾ 16 ਲੱਖ ਕਰੋੜ ਰੁਪਏ ਦਾ, ਉਹ ਵਸੂਲਣ ਵਾਸਤੇ ਕਾਨੂੰਨਨ ਰਸਤਾ ਸਾਡਾ ਮਜ਼ਬੂਤ ਹੋ ਸਕਦਾ। ਸੋ ਮੇਰੀ punjab ਦੇ ਅੰਦਰ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ, ਸਾਰੇ ਦੋਸਤਾਂ ਨੂੰ ਅਪੀਲ ਹੈਗੀ ਕਿ ਕੇਜਰੀਵਾਲ ਸਾਹਿਬ ਨੂੰ ਇਸ ਗੱਲ ਲਈ ਕਨਵਿੰਸ ਕਰੋ ਕਿ ਜਿਹੜਾ punjab ਨੂੰ ਪਾਣੀ ਦੀ ਕੀਮਤ ਦਾ ਬਣਦਾ ਬਕਾਇਆ ਲੰਬੇ ਸਮੇਂ ਤੋਂ ਦੇਸ਼ ਦੀ ਵੰਡ ਤੋਂ ਬਾਅਦ, ਉਹ ਤੁਰੰਤ punjab ਨੂੰ ਭੇਜ ਦੇਣ। ਨਵਾਂ ਨਵਾਂ ਚਾਅ ਜਿਹੜਾ ਇਹ ਮੱਧਮ ਨਹੀਂ ਪੈਣਾ ਚਾਹੀਦਾ ਸਾਡੀਆਂ ਸ਼ੁਭ ਇੱਛਾਵਾਂ।
ਅਸੀਂ ਕ੍ਰਿਟਿਸਾਈਜ਼ ਨਹੀਂ ਕਰਾਂਗੇ ਕਿਉਂਕਿ ਹਜੇ ਚੰਦ ਦਿਨ ਹੋਏ ਆ ਬਣਿਆ ਨੂੰ। ਇਸੇ ਸਪੀਡ ਨਾਲ ਕੰਮ ਕਰਨ, ਇਸੇ ਸ਼ੌਕ ਨਾਲ ਕੰਮ ਕਰਨ, ਇਹ ਸਾਡੀ ਬਲੇਸਿੰਗ ਆ, ਇਹ ਸਾਡੀਆਂ ਸ਼ੁਭ ਕਾਮਨਾਵਾਂ ਨੇ ਕਿ ਉਹ ਜਿਹੜੇ ਕੰਮ ਵਾਸਤੇ ਵਜ਼ਾਰਤ ਦੇ ਵਿੱਚ ਆਏ ਆ ਉਹ ਬਾਖੂਬੀ ਨਿਭਾਉਣ, ਉਹਨਾਂ ਲੋਕਾਂ ਦੇ ਗਿਰੇਵਾਨ ਨੂੰ ਹੱਥ ਪਾਉਣ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਆਪਣੀ ਕੁਰਸੀ ਨੂੰ ਬਚਾਉਣ ਦੀ ਖਾਤਰ ਕੀਤਾ, ਉਹਨਾਂ ਲੋਕਾਂ ਨੂੰ ਸਜ਼ਾਵਾਂ ਦੇਣ ਜਿਨ੍ਹਾਂ ਨੇ punjab ਦੀ ਧਰਤੀ ਤੇ ਚਿੱਟੇ ਦੀ ਗੰਦਗੀ ਦਾ ਬੂਟਾ ਲਾਇਆ, ਉਹਨਾਂ ਲੋਕਾਂ ਨੂੰ ਫੜਨ, ਉਹਨਾਂ ਲੋਕਾਂ ਦੇ ਚਿਹਰੇ ਬੇਨਕਾਬ ਕਰਨ, ਕਾਨੂੰਨੀ ਪ੍ਰਕਿਰਿਆ ਚਲਾਉਂਦੇ ਹੋਏ ਅਦਾਲਤਾਂ ਦੇ ਕਟਹਿਰਿਆਂ 'ਚ ਖੜੇ ਕਰਨ ਜਿਨ੍ਹਾਂ ਨੇ ਰੋਡਵੇਜ਼ ਸਰਕਾਰੀ ਬੱਸਾਂ ਦਾ ਭੱਠਾ ਬਿਠਾ ਕੇ ਆਪਣੇ ਘਰ ਦੀਆਂ ਹਜ਼ਾਰਾਂ ਹਜ਼ਾਰਾਂ ਬੱਸਾਂ ਪਾਈਆਂ ਨੇ। ਸੋ ਅਸੀਂ ਕਹਾਂਗੇ ਵੀ ਸਾਡੀਆਂ ਸ਼ੁਭ ਕਾਮਨਾਵਾਂ ਉਹਨਾਂ ਦੇ ਨਾਲ ਆ, ਉਹ ਜਿਹੜੇ ਰੂਪ ਦੇ ਵਿੱਚ ਹੁਣ ਆ ਉਸੇ ਰੂਪ ਦੇ ਵਿੱਚ ਰਹਿੰਦੇ ਹੋਏ punjab ਦਾ ਭਲਾ ਕਰਨ। ਇਹ ਕਾਂਗਰਸ ਦਾ ਅੰਦਰੂਨੀ ਮਸਲਾ, ਇਹ ਬੜੇ ਲੰਬੇ ਸਮੇਂ ਤੋਂ ਸੁਲਝਦਾ ਸੀ, ਜਿਹਦੀ ਭੇਟ ਕੈਪਟਨ ਅਮਰਿੰਦਰ ਸਿੰਘ ਚੜੇ। ਉਸ ਤੋਂ ਬਾਅਦ ਦੇ ਵਿੱਚ ਨਵੀਂ ਵਜ਼ਾਰਤ, ਨਵੇਂ ਮੁੱਖ ਮੰਤਰੀ ਐਂਡ ਨਵੀਂ ਵਜ਼ਾਰਤ ਤੇ ਵਜ਼ਾਰਤ ਦੇ ਕਮਾਂਡਰ ਮਤਲਬ ਕਿ ਮੁੱਖ ਮੰਤਰੀ punjab ਨੇ ਚੰਗੇ ਐਲਾਨ ਕੀਤੇ। ਉਹਨਾਂ ਨੇ 2 ਕਿਲੋ ਵਾਟ, ਅਸੀਂ ਇਸ ਗੱਲ ਦੀ ਤਾਰੀਫ ਲੋਕ ਇਨਸਾਫ ਪਾਰਟੀ ਕਰਦੀ ਹੈ ਕਿ 2 ਕਿਲੋ ਵਾਟ ਉਹ ਲੋਕ ਜਿਹੜੇ ਡਿਫਾਲਟਿੰਗ ਰਕਮ ਖੜੀ ਸੀ, ਵਿਚਾਰੇ ਹਨੇਰੇ 'ਚ ਬੈਠੇ ਸੀ, ਉਹਨਾਂ ਦੇ ਕਨੈਕਸ਼ਨ ਜੋੜਨ ਦਾ ਇਹ ਪੈਸੇ ਸਾਰੇ ਖਤਮ। ਚੰਗੇ ਕੰਮ ਕਰਨ, ਇਹ ਨਹੀਂ ਵੀ ਅਸੀਂ ਵਿਰੋਧ 'ਚ ਆ ਇਸ ਕਰਕੇ ਵਿਰੋਧ 'ਚ ਹੋਣ ਕਾਰਨ ਅਸੀਂ ਵਿਰੋਧ ਕਰਾਂਗੇ। ਚੰਗੇ ਕੰਮਾਂ ਦਾ ਅਸੀਂ ਸਤਿਕਾਰ ਕਰਾਂਗੇ, welcome ਕਰਾਂਗੇ। ਜਿਹੜਾ ਹੈਗਾ ਅੰਦਰੂਨੀ ਕਾਟੋ ਕਲੇਸ਼, ਇਹ punjab ਦੇ ਲੋਕਾਂ ਵਾਸਤੇ ਅਨਿਆਂ ਹੈਗਾ ਅੰਦਰੂਨੀ ਕਾਟੋ ਕਲੇਸ਼, ਕਿਉਂਕਿ ਕਾਂਗਰਸ ਪਾਰਟੀ ਸੱਤਾਧਾਰੀ ਹੈਗੀ ਆ, ਸਰਕਾਰ ਕਾਂਗਰਸ ਪਾਰਟੀ ਦੀ ਆ। ਅਟੈਂਸ਼ਨ ਡਾਈਵਰਟ ਹੁੰਦਾ ਜਦੋਂ ਇਹਨਾਂ ਦੀ ਧੜੇਬਾਜ਼ੀ ਜਿਹੜੀ ਆ ਉਹ ਝਗੜੇ ਦੇ ਰੂਪ ਦੇ ਵਿੱਚ ਆਉਂਦੀ ਆ, ਫਿਰ ਉਹ ਅਟੈਂਸ਼ਨ ਜਿਹੜੀ punjab ਦੇ ਲੋਕਾਂ ਦੇ ਭਲੇ ਵਾਸਤੇ ਸਰਕਾਰ ਨੇ, ਕਾਂਗਰਸ ਦੀ ਵਜ਼ਾਰਤ ਨੇ ਵਰਤਣੀ ਸੀਗੀ, ਉਹ ਅਟੈਂਸ਼ਨ ਡਾਈਵਰਟ ਹੁੰਦਾ। ਇਸ ਕਰਕੇ ਇਹ ਉਹਨਾਂ ਦਾ ਜਾਤੀ ਕਾਂਗਰਸ ਪਾਰਟੀ ਦਾ ਅੰਦਰੂਨੀ ਮਸਲਾ, ਪਰ ਅਸੀਂ ਇਹ ਜ਼ਰੂਰ ਕਵਾਂਗੇ ਕਿ ਇਹ ਅੰਦਰੂਨੀ ਕਾਟੋ ਕਲੇਸ਼ punjab ਦੇ ਲੋਕਾਂ ਨੂੰ ਸਹੂਲਤਾਂ ਤੋਂ ਬਿਰਬਿਆਂ ਕਰਨ ਵਾਸਤੇ ਬਹੁਤ ਵੱਡੀ ਪੱਧਰ ਦੇ ਉੱਤੇ ਕਾਰਗਰ ਹੋਇਆ। ਤੁਹਾਡੇ ਪਹਿਲੇ ਸਵਾਲ ਦਾ ਜਵਾਬ ਦਿੱਤਾ, ਤੁਸੀਂ ਕਿਹਾ ਵੀ ਬੜੇ ਬੱਸਾਂ ਦੇ ਵਿੱਚ ਬੈਠ ਕੇ ਸਫ਼ਰ ਕਰ ਰਹੇ ਆ, ਤੁਸੀਂ ਕਿਹਾ ਕਿ ਉਹ ਨਿਤ ਨਵੇਂ-ਨਵੇਂ ਕੰਮ ਕਰ ਰਿਹਾ ਸੀ। ਇਹ ਕਿਹਾ ਕਿ ਸਾਡੀਆਂ ਸ਼ੁਭ ਇੱਛਾਵਾਂ ਨਾਲ ਆ, ਇਸੇ ਸਪੀਡ ਨਾਲ ਤੇ ਇਸੇ ਲਗਨ ਨਾਲ ਕੰਮ ਕਰਨ। ਨੰਬਰ ਦੂਸਰਾ, ਹੁਣ ਤੁਸੀਂ ਸਵਾਲ ਕੀਤਾ ਵੀ ਉਹ ਕਹਿ ਰਹੇ ਆ ਵੀ ਅਸੀਂ ਅਧਿਕਾਰੀ ਤਾਂ ਉਹੀ ਹੁੰਦੇ ਆ। ਦੋਸਤੋ, ਸਰਕਾਰਾਂ ਬਦਲੀ ਹੁੰਦੀਆਂ, ਅਧਿਕਾਰੀ ਉਹੀ ਹੁੰਦੇ ਆ। ਅਧਿਕਾਰੀ ਨੇ ਜੋ ਸਰਕਾਰ ਨੇ ਹੁਕਮ ਕਰਨਾ, ਅਧਿਕਾਰੀ ਦੀ ਜ਼ਰੂਰਤ ਨਹੀਂ ਕਿ ਉਹ ਸਰਕਾਰ ਦੇ ਕੀਤੇ ਹੁਕਮ ਦੀ ਅਦੂਲੀ ਕਰ ਜਾਵੇ।
ਪਰ ਮੈਂ ਮੀਡੀਆ ਨੂੰ ਵੀ ਅਪੀਲ ਆ, ਤੁਹਾਨੂੰ ਵੀ ਅਪੀਲ ਹੈਗੀ ਆ, ਥੋੜਾ ਜਿਹਾ ਸੰਜਮ ਵਰਤ ਲਓ। ਘਰ ਦੇ ਵਿੱਚ ਵਿਆਹ ਰੱਖਿਆ ਹੋਵੇ ਨਾ, ਉਹਦੀ ਤਿਆਰੀ ਕਰਨ ਲੱਗ ਜਾਈਏ ਤੇ ਮੇਰਾ ਖਿਆਲ ਮਹੀਨਾ ਡੇਢ ਮਹੀਨਾ ਉਹਦੀ ਤਿਆਰੀ 'ਚ ਹੀ ਲੱਗ ਜਾਂਦਾ। ਥੋੜਾ ਠੰਮਾ ਰੱਖੋ, ਸ਼ੁਭ ਇੱਛਾਵਾਂ ਦਿਓ ਵੀ ਚੱਕ ਦਿਓ ਫੱਟੇ ਵੀ ਨਵੀਂ ਵਜ਼ਾਰਤ ਵਾਲਿਓ, punjab ਦੇ ਅੰਦਰੋਂ ਬੇਈਮਾਨਾਂ ਦਾ ਸਫਾਇਆ ਕਰ ਦਿਓ, ਫੜ ਕੇ ਬੇਲਚਾ ਸਫਾਈ ਲਾ ਦਿਓ ਕਰਪਟ ਲੋਕਾਂ ਦੀ, ਉਹਨਾਂ ਲੋਕਾਂ ਦੀ ਜਿਨ੍ਹਾਂ ਨੇ punjab ਨੂੰ ਤਬਾਹ ਕੀਤਾ। ਇਹ ਸ਼ੁਭ ਇੱਛਾਵਾਂ ਦਿਓ, ਥੋੜਾ ਟਾਈਮ ਦੇ ਦਿਓ। ਜੇ ਨਹੀਂ ਕਰਨਗੇ ਫਿਰ ਜੋ ਹਾਲ ਕੈਪਟਨ ਅਮਰਿੰਦਰ ਸਿੰਘ ਦਾ ਹੋਇਆ ਉਹ ਹਾਲ ਇਹਨਾਂ ਦਾ ਵੀ ਪੱਕਾ ਹੀ ਹੈ। ਸ਼ਰਿਊਡ, ਬੜਾ ਸੂਝਵਾਨ ਸਿਆਣਾ ਪੋਲੀਟੀਸ਼ੀਅਨ ਜਿਹਨੇ ਦੋ ਵਾਰ punjab ਦਾ ਮੁੱਖ ਮੰਤਰੀ ਹੋਣ ਦਾ ਮਾਣ ਪ੍ਰਾਪਤ ਕੀਤਾ, ਹੁਣ ਉਹਨਾਂ ਦੀ ਉਮਰ 80 ਪਲੱਸ ਹੈਗੀ ਆ, 80 ਤੋਂ ਜ਼ਿਆਦਾ ਉਹਨਾਂ ਦੀ ਉਮਰ ਆ। ਸੋ ਅਸੀਂ ਤਾਂ ਉਹਨਾਂ ਨੂੰ ਇਹੀ ਕਹਿ ਸਕਦੇ ਹਾਂ ਵੀ ਇਹ ਜਾਂਦੇ ਹੋਏ ਹੁਣ ਕਿਹੜੇ ਪਾਸੇ ਨੂੰ ਤੁਰਨ ਲੱਗੇ ਆ। ਵਿਦਇਨ ਕਾਂਗਰਸ ਵੈਸੇ ਤਾਂ ਸਾਡਾ ਕੋਈ ਇਹਦੇ 'ਚ ਅਧਿਕਾਰ ਨਹੀਂ ਹੈਗਾ ਵੀ ਅਸੀਂ ਉਹਨਾਂ ਨੂੰ ਕੋਈ ਗੱਲ ਕਹਿ ਦਈਏ, ਪਰ ਇੰਨੀ ਕੁ ਜ਼ਰੂਰ ਬੇਨਤੀ ਕਰਾਂਗੇ ਵੀ ਜਾਂਦੇ ਹੋਏ ਉਹ ਕੰਮ ਕਰਿਓ ਜਿਹਦੇ ਨਾਲ ਤੁਹਾਡੀ ਤੇ ਤੁਹਾਡੇ ਟੱਬਰ ਦੀ ਗ੍ਰੇਸ ਬਣੀ ਰਹਿ ਜਾਵੇ। ਉਹਨਾਂ ਦੀ ਉਹ ਛਵੀ ਤੇ ਉਹ ਗ੍ਰੇਸ ਜਿਹਨੂੰ ਪਾਣੀਆਂ ਦਾ ਰਾਖਾ ਕਹੇਗਾ ਕਿ ਥੱਕਦੇ ਨਹੀਂ ਸੀ ਕਾਂਗਰਸ ਵਾਲੇ, ਔਰ ਕੈਪਟਨ ਅਮਰਿੰਦਰ ਸਿੰਘ ਆਪਣੇ ਆਪ ਨੂੰ ਜੱਟ ਮਹਾਸਭਾ ਦਾ ਪ੍ਰਧਾਨ ਕਹਾਉਂਦੇ ਨਹੀਂ ਸੀ ਥੱਕਦੇ, ਫਾਊਂਡਰ। ਇਹਨਾਂ ਗੱਲਾਂ ਨਾਲ ਇਹਨਾਂ ਦੀ ਆਪਣੀ ਇਮੇਜ ਸਕ੍ਰੈਚ ਹੋ ਜਾਣੀ ਆ। ਇਹਨਾਂ ਨੂੰ ਗੁਰੇਜ਼ ਕਰਨਾ ਚਾਹੀਦਾ। ਠੀਕ ਹੈ, ਤੁਸੀਂ ਕਿਸੇ ਹੋਰ ਮਸਲੇ ਲਈ ਮਿਲ ਕੇ ਆਏ ਹੋ, ਪਰ ਉੱਥੇ ਉਹ ਸਤਿਕਾਰਯੋਗ ਕਿਸਾਨ ਜਿਹੜੇ 10 ਮਹੀਨਿਆਂ ਤੋਂ ਬਾਰਡਰਾਂ ਦੇ ਉੱਤੇ ਰੁਲ ਰਹੇ ਆ, ਤੁਹਾਡੀ ਮੰਗ ਹੋਣੀ ਚਾਹੀਦੀ ਸੀ ਵੀ ਕਾਲੇ ਕਾਨੂੰਨ ਤੁਰੰਤ ਵਾਪਸ ਲਏ ਜਾਣ ਤਾਂ ਜੋ ਸਾਡੇ 90-90 ਸਾਲ ਤੋਂ ਉੱਤੇ ਦੇ ਬਜ਼ੁਰਗ ਆਪਣੇ ਘਰਾਂ ਦੇ ਵਿੱਚ ਵਾਪਸ ਆ ਸਕਣ। ਤੁਸੀਂ ਇਹ ਰਾਏ ਦੇ ਦਿਓ, ਮੇਰੇ ਕੋਲੇ ਕੀ ਅਧਿਕਾਰ ਹੈ ਰਾਏ ਦੇਣ ਦਾ ਵੀ ਛੱਡ ਦਿਓ ਇਹਨੂੰ, ਜੇ ਨਹੀਂ ਮੰਨਦਾ ਤਾਂ ਜਾਣ ਦਿਓ ਇਹਨੂੰ। ਦੋਸਤੋ, ਇਹ ਉਹਨਾਂ ਦੀ ਪਾਰਟੀ ਦਾ ਮਸਲਾ, ਮੈਂ ਕਹਿੰਦਾ ਵੀ ਛੱਡ ਦਿਓ, ਅਗਲੇ ਕਹਿਣ ਵੀ ਤੂੰ ਕੌਣ ਹੁੰਨਾ, ਤੂੰ ਕੀ ਮਾਮਾ ਲੱਗਦਾ ਛਡਾਉਣ ਦਾ ਜਾਂ ਨਾ ਛਡਾਉਣ ਦਾ। ਸੋ ਇਸ ਕਰਕੇ ਇਹ ਅੰਦਰੂਨੀ ਮਸਲਾ, ਪਰ ਅੰਦਰੂਨੀ ਮਸਲੇ ਨਾਲ punjab ਦੇ ਲੋਕ ਉਹ ਟੈਨਸ਼ਨ ਜਿਹੜੀ punjab ਦੇ ਲੋਕਾਂ ਨੂੰ ਆਖਰੀ ਵਰ੍ਹੇ ਦੇ ਵਿੱਚ ਸਰਕਾਰ ਨੇ ਦੇਣੀ ਹੁੰਦੀ ਹੈ, ਉਹਦੇ ਤੋਂ ਵਿਰਵੇ ਹੋ ਰਿਹਾ। ਸਾਡਾ ਇਹ ਦੁਖਾਂਤ ਤੇ ਦੁੱਖ ਹੈ। ਉਹ ਵਿਧਾਇਕ ਨੂੰ ਪੁੱਛ ਲਓ ਕਾਂਗਰਸ ਵਾਲੇ ਨੂੰ ਵੀ ਤੂੰ ਉਸ ਨਵੀਂ ਪਾਰਟੀ 'ਚ ਜਾਣਾ। ਹੋ ਸਕਦਾ ਉਹ ਨਵੀਂ ਪਾਰਟੀ ਦਾ ਗਠਨ ਕਰਨ ਦੇ ਵਿੱਚ ਮੁੱਢਲੇ ਮੈਂਬਰਾਂ 'ਚ ਸ਼ਾਮਲ ਹੋਵੇ। ਇਹ ਲੋਕ, ਮੈਨੂੰ ਇੱਕ ਗੱਲ ਦੀ ਹੈਰਾਨਗੀ ਹੈ, ਇਹ ਲੋਕ ਉਦੋਂ ਕਿੱਥੇ ਸੀ ਜਦੋਂ ਬਾਜ਼ਾਰ ਦੇ ਵਿੱਚ ਬੈਠ ਕੇ ਮਲਾਈਦਾਰ ਅਹੁਦੇ ਲੈ ਲੈ ਕੇ ਜਾਂ ਸੱਤਾਧਾਰੀ ਐਮਐਲਏ ਹੋਣ ਦਾ ਡੀਂਗ ਮਾਰਦੇ ਹੋਏ ਅਫਸਰਾਂ ਨੂੰ ਲਾਈਨ 'ਚ ਖੜੇ ਕਰਕੇ ਮਹੀਨਾ ਲੈਣਾ ਆਪਣਾ ਪਰਮ ਧਰਮ ਸਮਝਦੇ ਸੀ। ਅੱਜ ਇਹ ਕਿਹੜੇ ਪਾਸੇ ਨੂੰ? ਅੱਜ ਜਦੋਂ ਚੰਦ ਮਹੀਨੇ ਰਹਿ ਗਏ ਤੇ ਹੁਣ ਚੀਚੀ ਨੂੰ ਚੀਰਾ ਦੇ ਲਓ ਤੇ ਹੁਣ ਸ਼ਹੀਦ ਬਣ ਜਾਓ। ਜਿਹੜਾ ਐਮਐਲਏ ਕਾਂਗਰਸ ਦਾ ਇਹ ਗੱਲ ਕਹਿੰਦਾ, ਉਹਨੂੰ ਪੁੱਛੋ ਵੀ ਤੂੰ ਉਸ ਪਾਰਟੀ ਦਾ ਫਾਊਂਡਰ ਹੋਏਗਾ, ਤੂੰ ਉਸ ਪਾਰਟੀ ਦਾ ਮੈਂਬਰ ਹੋਏਗਾ? ਐਵੇਂ ਫੁਰਲੀਆਂ ਛੱਡੀ ਜਾਣੀਆਂ, ਬਿਨਾਂ ਸਿਰ ਪੈਰ ਤੋਂ ਗੱਲਾਂ ਕਰੀ ਜਾਣੀਆਂ। ਜਦੋਂ ਕੋਈ ਸਿਰ ਪੈਰ ਬਣੂਗਾ ਉਦੋਂ ਸਵਾਲ ਕਰ ਲਿਓ, ਉਹਦਾ ਜਵਾਬ ਦੇ ਦਿਆਂਗੇ। ਇਸੇ ਪਾਰਟੀ ਦੇ ਵਿੱਚ ਸ਼ਮੂਲੀਅਤ ਦਾ ਕਦੇ ਸਵਾਲ ਹੀ ਪੈਦਾ ਨਹੀਂ ਹੁੰਦਾ। ਲੋਕ ਇਨਸਾਫ ਪਾਰਟੀ ਆ ਜਿਹਦੇ 'ਚ ਇਕੱਲੇ punjab ਦੇ ਲੋਕਾਂ ਨਹੀਂ, ਪੂਰੀ ਦੁਨੀਆ 'ਚ ਬੈਠੇ ਪੰਜਾਬੀਆਂ ਨੂੰ ਇੱਕ ਮਾਣ ਹੈਗਾ ਕਿ ਜਦੋਂ ਰਵਾਇਤੀ politics ਦੇ ਦਰਵਾਜ਼ੇ ਬੰਦ ਹੁੰਦੇ ਆ ਤੇ ਫਿਰ ਕਹਿੰਦੇ ਆ ਵੀ ਹੁਣ ਲੋਕ ਇਨਸਾਫ ਪਾਰਟੀ ਕੋਲੇ ਚੱਲਦੇ ਆ। ਰਹਿ ਗਈ ਗੱਲ ਅਲਾਇੰਸ ਦੀ।
ਅੱਜ ਕੋਈ ਅਲਾਇੰਸ ਦੀ ਗੱਲਬਾਤ ਨਹੀਂ, ਗੱਠਜੋੜ ਦੀ ਕੋਈ ਗੱਲ ਨਹੀਂ। ਸਭ ਤੋਂ ਪਹਿਲਾਂ ਜ਼ਰੂਰੀ ਹੈ ਕਿ ਅਸੀਂ ਉਹ ਤਿੰਨ ਕਾਲੇ ਕਾਨੂੰਨ, ਜਿਨ੍ਹਾਂ ਨੂੰ ਲੈ ਕੇ ਪਿਛਲੇ 10 ਮਹੀਨਿਆਂ ਤੋਂ ਬਾਰਡਰਾਂ ਦੇ ਉੱਤੇ ਸਾਡੇ ਬਜ਼ੁਰਗ ਰੁਲ ਰਹੇ ਆ ਤੇ 700 ਤੋਂ ਵੱਧ ਸ਼ਹਾਦਤਾਂ ਹੋ ਚੁੱਕੀਆਂ ਨੇ, ਉਹਨਾਂ ਨੂੰ ਰੱਦ ਕਰਾ ਦਈਏ। ਫੋਕਸ ਇਸ ਗੱਲ ਦੇ ਉੱਤੇ, ਅਲਾਇੰਸ ਵੋਟਾਂ ਪੈਂਦੀਆਂ ਆਈਆਂ, ਪੈਂਦੇ ਰਹਿਣੇ, ਅਲਾਇੰਸ ਹੁੰਦੇ ਆਏ ਆ, ਹੁੰਦੇ ਰਹਿਣੇ। ਤੇ ਉਹ ਸਜ਼ਾ ਭੁਗਤ ਗਏ। ਜੇ ਕੈਪਟਨ ਅਮਰਿੰਦਰ ਸਿੰਘ ਨੇ ਬੇਅਦਬੀ ਦਾ ਮੁੱਦਾ ਹੱਲ ਕੀਤਾ ਹੁੰਦਾ, ਜੇ ਕੈਪਟਨ ਅਮਰਿੰਦਰ ਸਿੰਘ ਨੇ ਕਿਸਾਨਾਂ ਦੇ ਕਰਜ਼ਿਆਂ ਦੇ ਉੱਤੇ ਲਕੀਰ ਫੇਰੀ ਹੁੰਦੀ, ਜੇ ਕੈਪਟਨ ਅਮਰਿੰਦਰ ਸਿੰਘ ਨੇ ਚਿੱਟਾ ਵੇਚਣ ਵਾਲੇ ਲੋਕਾਂ ਨੂੰ ਸਜ਼ਾ ਦਿੱਤੀ ਹੁੰਦੀ ਤੇ ਕੈਪਟਨ ਅਮਰਿੰਦਰ ਸਿੰਘ ਦਾ ਅੱਜ ਇਹ ਹਾਲ ਇਹ ਨਾ ਹੁੰਦਾ। ਹੈ ਉਹਨਾਂ ਦਾ ਅੰਦਰੂਨੀ ਮਸਲਾ, ਮੈਂ ਫੇਰ ਕਹੂੰਗਾ, ਉਹਨਾਂ ਨੇ ਆਪਣੇ ਕੀਤੇ ਦੀ ਸਜ਼ਾ ਭੁਗਤੀ ਹੈ ਤੇ ਜੇ ਨਵੀਂ ਵਜ਼ਾਰਤ ਵੀ ਇਹੀ ਕੰਮ ਕਰੂਗੀ, ਸਜ਼ਾ ਭੁਗਤਣ ਲਈ ਫਿਰ ਨਵੀਂ ਵਜ਼ਾਰਤ ਵੀ ਤਿਆਰ ਰਵੇ।
SMZ punjab ਦੇ ਲਈ ਲੁਧਿਆਣਾ ਤੋਂ ਭੁਪਿੰਦਰ ਪਨੇਸਰ ਦੀ report.
For latest updates, like and follow our Facebook page SMZ News and don't forget to subscribe our YouTube channel and press the bell icon.